ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣਾ। ਮੇਰੀ ਅੱਜ ਕੱਲ੍ਹ ਤਬੀਅਤ ਥੋੜ੍ਹੀ ਖਰਾਬ ਚੱਲ ਰਹੀ ਹੈ ਤੇ ਫਿਰ ਮੈਂ ਮੈਡੀਸਿਨ ਵੀ ਇੱਕ ਲੈ ਲਈ ਸੀ। ਸਕੂਲ ਗਈ ਸੀ, ਉਸ ਤੋਂ ਹੀ ਸਾਹਮਣੇ ਤੋਂ ਮੈਡੀਸਿਨ ਲੈ ਲਈ ਕਿਉਂਕਿ ਛੁੱਟੀ ਨਹੀਂ ਸੀ ਮਿਲ ਰਹੀ ਤੇ ਉਹ ਮੈਨੂੰ ਰਿਐਕਟ ਕਰ ਗਈ। ਫਿਰ ਮੈਂ ਘਰ ਆਈ, ਛੁੱਟੀ ਮਿਲ ਗਈ ਔਰ ਡਾਕਟਰ ਦੇ ਕੋਲ ਗਈ। 2 ਦਿਨ ਤਾਂ ਚੰਗੀ ਤਬੀਅਤ ਖਰਾਬ ਰਹੀ। ਅੱਜ ਵੀ ਕੋਲਡ ਵੈਸੇ ਹੀ ਹੈ, ਪਰ ਚਲੋ ਠੀਕ ਹੈ। ਅੱਜ ਛੁੱਟੀ ਸੀ 15 ਅਗਸਤ ਦੀ, ਆਜ਼ਾਦੀ ਦਾ ਦਿਨ ਹੁੰਦਾ ਹੈ ਨਾ। ਅੱਜ ਮੈਂ ਸੁਣਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਉਹਨਾਂ ਨੇ ਕਿਹਾ ਕਿ 121, ਜਾਣੀ 121 ਲੋਕਾਂ ਨੂੰ ਕੁੱਲ ਫਾਂਸੀ ਦਿੱਤੀ ਅੰਗਰੇਜ਼ਾਂ ਨੇ, ਤੇ ਜਿਨ੍ਹਾਂ ਵਿੱਚੋਂ 93 ਜਿਹੜੇ ਸੀਗੇ ਉਹ ਆਪਣੇ ਪੰਜਾਬੀ ਸੀ। ਵੈਸੇ ਵੀ ਮੈਂ ਕਦੀ ਇੰਨਾ ਆਜ਼ਾਦੀ ਦਿਵਸ ਨਹੀਂ ਮਨਾਉਂਦੀ। ਠੀਕ ਹੈ, ਸਾਡਾ ਹਿੰਦੁਸਤਾਨ ਆਜ਼ਾਦ ਹੋ ਗਿਆ, ਬਹੁਤ ਕੁਰਬਾਨੀਆਂ ਦਿੱਤੀਆਂ, ਪਰ ਜਿਹੜੀ ਕੁਰਬਾਨੀ ਅੰਤ ਸਮੇਂ ਪੰਜਾਬ ਨੇ ਦਿੱਤੀ ਹੈ ਨਾ, ਬਈ ਜਸ਼ਨ ਆਜ਼ਾਦੀ ਮਨਾਉਣ ਨੂੰ ਜਿਹੜੇ ਉੱਜੜੇ ਸੀਗੇ, ਜਿਨ੍ਹਾਂ ਦੇ ਪੁਰਖੇ ਉੱਜੜ ਗਏ ਸੀਗੇ ਨਾ, ਸ਼ਾਇਦ ਹੀ ਉਹਨਾਂ ਵਿੱਚੋਂ ਕੋਈ ਮਨਾਉਂਦਾ ਹੋਊਗਾ, ਇੱਧਰਲੇ ਪੰਜਾਬ ਵੀ ਉੱਧਰਲੇ। ਕਿਉਂਕਿ ਦੇਖੋ, ਵਾਹਗਾ ਤੇ ਅਟਾਰੀ ਬਾਰਡਰ ਦੀਆਂ ਸਰਹੱਦਾਂ ਹੋ ਗਈਆਂ। ਸਰਹੱਦਾਂ ਤੇ ਲੱਖਾਂ ਚੀਕਾਂ ਪੁਕਾਰਾਂ ਨੇ, ਲੋਕੀ ਮਰ ਗਏ, ਬਲੱਡ ਸ਼ੈੱਡ ਹੋਇਆ, ਇੱਜ਼ਤਾਂ ਪੱਤਾਂ ਰੁਲ ਗਈਆਂ। ਪੰਜਾਬ ਦੀ ਹਿੱਕ ਚੀਰ ਕੇ ਤੇ ਫਿਰ ਇੱਕ ਜਸ਼ਨ ਆਜ਼ਾਦੀ ਦਾ ਬੂਟਾ ਬਾਹਰ ਆਇਆ। ਪਹਿਲਾਂ ਵੀ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਤੇ ਅੰਤ ਸਮੇਂ ਇੱਕ ਐਡਾ ਸੰਤਾਪ ਉੱਧਰਲੇ ਪੰਜਾਬੀਆਂ ਨੂੰ, ਮੈਂ ਇਹ ਨਹੀਂ ਕਹਿੰਦੀ ਕਿ ਕਿਸੇ ਇੱਕ ਬੰਦੇ ਨੇ, ਸਾਰੇ ਹੀ ਪੰਜਾਬ ਨੇ ਬਹੁਤ ਸੰਤਾਪ, ਪੰਜਾਬ ਦੇ SC, BC, general, ਸਾਰੇ ਹੀ। ਦੁੱਖ ਤਾਂ ਪੰਜਾਬੀਓ ਇੱਧਰਲੇ ਪੰਜਾਬ ਨੇ ਵੀ ਸਹੇ ਤੇ ਉੱਧਰਲੇ ਪੰਜਾਬ ਨੇ ਵੀ ਸਹੇ। ਲਹਿੰਦਾ ਤੇ ਚੜ੍ਹਦਾ ਪੰਜਾਬ ਵੰਡੇ ਗਏ। ਫਿਰ 1966 ਭਾਸ਼ਾ ਦੇ ਆਧਾਰ ਤੇ, 1947 'ਚ ਹੀ, 47-48 ਦੇ ਵਿੱਚ ਹੀ ਹਿਮਾਚਲ ਵੰਡਿਆ ਗਿਆ। ਜਾਣੀ ਪੰਜਾਬ ਟੋਟੇ ਟੋਟੇ ਹੋ ਗਿਆ। ਤੇ ਇੱਥੇ ਢੋਲ ਢਮਾਕੇ ਵੀ ਹੁੰਦੇ, ਪਰ ਜਿਸ ਦਿਨ 1947 ਨੂੰ 15 ਅਗਸਤ, 14-15 ਅਗਸਤ ਦੋਨੋਂ ਹੀ, ਉਸ ਤੋਂ ਬਾਅਦ ਐਡਾ ਸੰਤਾਪ ਹੋਇਆ, ਇੰਨਾ ਕੁ ਪਹਿਲੇ 2, 3, 4 ਦਿਨ ਇੱਦਾਂ ਹੁੰਦਾ ਹੈ ਕਿ ਬਹੁਤ ਜ਼ਿਆਦਾ ਜੋਸ਼ ਹੁੰਦਾ, ਮਾਰ ਘਾਟ ਬਹੁਤ ਜ਼ਿਆਦਾ, ਮਾਰੋ ਮਾਰ ਹੋਈ, ਬਹੁਤ ਜ਼ਿਆਦਾ ਲੋਕ ਮਰ ਗਏ। ਜੋਸ਼ ਦੇ ਵਿੱਚ ਆ ਕੇ ਬਹੁਤ ਕੁਝ ਪੰਜਾਬੀਆਂ ਨੇ ਆਪਣਿਆਂ ਨੂੰ ਹੀ ਮਾਰਤਾ। ਪਰ ਤੁਸੀਂ ਇਹ ਦੇਖੋ, ਰੋਂਦੇ ਵਿਲਕਦੇ ਆਪਣੇ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਇੱਕ ਅਣਜਾਣ ਸਫ਼ਰ ਵੱਲ ਵਧ ਗਏ।
ਕਿ ਜਿੱਥੇ ਇਹ ਨਹੀਂ ਪਤਾ ਵੀ ਕਿੱਥੇ ਜਾਣਾ, ਕਿੱਥੇ ਰੋਟੀ ਖਾਣੀ ਹੈ, ਕਿੱਥੇ ਅਸੀਂ ਕਿਹੜੀ ਛੱਤ ਮਿਲਣੀ ਹੈ। ਪਤਾ ਨਹੀਂ ਪੋਰਾ ਪੋਰਾ ਕਰਕੇ ਕਿਵੇਂ ਉਹਨਾਂ ਨੇ ਦੁਬਾਰਾ ਘਰ ਬਣਾਏ। ਪਹਿਲਾਂ ਵੀ ਕਿਵੇਂ ਬਣਾਇਆ ਹੁੰਦਾ ਸਾਰੇ ਜਾਣਦੇ ਹੀ ਹੈ। ਤੇ ਉਸੇ ਘਰਾਂ ਨੂੰ ਛੱਡ ਕੇ ਕਿੱਦਾਂ ਤੁਰੇ, ਕਿਵੇਂ ਸੰਤਾਪ ਭੋਗੇ। ਜਿਹੜੇ ਆਰਾਮ ਨਾਲ ਬੈਠੇ ਸੀ, ਹੁਕਮਰਾਨ ਸੀ ਦੋਨਾਂ ਕੰਟਰੀਆਂ ਦੇ, ਵਜ਼ੀਰ ਆਜ਼ਮ, ਹੁਕਮਰਾਨ, ਉਹ ਤਾਂ ਚਲੋ ਆਰਾਮ ਨਾਲ, ਉਹਨਾਂ ਨੂੰ ਤਾਂ ਆਜ਼ਾਦੀ ਮਿਲੀ, ਪਰ ਪੰਜਾਬ ਵਿਚਾਰੇ ਨੇ ਤਾਂ ਐਡਾ ਸੰਤਾਪ ਭੋਗਿਆ। ਮੈਂ ਹੱਸੀ ਸੀ ਉਹਨਾਂ ਲਈ ਕਿ ਉਹਨਾਂ ਨੂੰ ਤਾਂ ਆਜ਼ਾਦੀ ਮਿਲੀ, ਮੈਂ ਪੰਜਾਬ ਤੇ ਨਹੀਂ ਹੱਸੀ। ਬਹੁਤ ਦੁੱਖ ਹੁੰਦਾ ਪੰਜਾਬ ਨੂੰ ਦੇਖ ਕੇ। ਮੈਂ ਹਮੇਸ਼ਾ 14-15 ਅਗਸਤ ਨੂੰ ਕਦੀ ਕਿਸੇ ਵੀ ਕੰਟਰੀ ਨੂੰ ਇੱਦਾਂ ਹੁੰਦੀ ਹੈ, ਚਲੋ ਦੋਨਾਂ ਕੰਟਰੀਜ਼ ਨੂੰ ਆਪਣਾ ਆਪਣਾ ਨੈਸ਼ਨੈਲਿਟੀ ਮਿਲ ਗਈ, ਜੋ ਵੀ ਆਪਣਾ ਰਾਜ ਆ ਗਿਆ ਤੇ ਪਰ। ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣਾ। ਮੇਰੀ ਅੱਜ ਕੱਲ੍ਹ ਤਬੀਅਤ ਥੋੜ੍ਹੀ ਖਰਾਬ ਚੱਲ ਰਹੀ ਹੈ ਤੇ ਫਿਰ ਮੈਂ ਮੈਡੀਸਿਨ ਵੀ ਇੱਕ ਲੈ ਲਈ ਸੀ। ਸਕੂਲ ਗਈ ਸੀ, ਉਸ ਤੋਂ ਹੀ ਸਾਹਮਣੇ ਤੋਂ ਮੈਡੀਸਿਨ ਲੈ ਲਈ ਕਿਉਂਕਿ ਛੁੱਟੀ ਨਹੀਂ ਸੀ ਮਿਲ ਰਹੀ ਤੇ ਉਹ ਮੈਨੂੰ ਰਿਐਕਟ ਕਰ ਗਈ। ਫਿਰ ਮੈਂ ਘਰ ਆਈ, ਛੁੱਟੀ ਮਿਲ ਗਈ ਔਰ ਡਾਕਟਰ ਦੇ ਕੋਲ ਗਈ। 2 ਦਿਨ ਤਾਂ ਚੰਗੀ ਤਬੀਅਤ ਖਰਾਬ ਰਹੀ। ਅੱਜ ਵੀ ਕੋਲਡ ਵੈਸੇ ਹੀ ਹੈ, ਪਰ ਚਲੋ ਠੀਕ ਆ। ਛੁੱਟੀ ਸੀ 15 ਅਗਸਤ ਦੀ, ਆਜ਼ਾਦੀ ਦਾ ਦਿਨ ਹੁੰਦਾ ਹੈ ਨਾ। ਅੱਜ ਮੈਂ ਸੁਣਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਉਹਨਾਂ ਨੇ ਕਿਹਾ ਕਿ 121, ਯਾਨੀ 121 ਲੋਕਾਂ ਨੂੰ ਕੁੱਲ ਫਾਂਸੀ ਦਿੱਤੀ ਅੰਗਰੇਜ਼ਾਂ ਨੇ, ਤੇ ਜਿਨ੍ਹਾਂ ਵਿੱਚੋਂ 93 ਜਿਹੜੇ ਸੀਗੇ ਉਹ ਆਪਣੇ ਪੰਜਾਬੀ ਸੀ। ਵੈਸੇ ਵੀ ਮੈਂ ਕਦੀ ਇੰਨਾ ਆਜ਼ਾਦੀ ਦਿਵਸ ਨਹੀਂ ਮਨਾਉਂਦੀ। ਠੀਕ ਹੈ, ਸਾਡਾ ਹਿੰਦੁਸਤਾਨ ਆਜ਼ਾਦ ਹੋ ਗਿਆ, ਬਹੁਤ ਕੁਰਬਾਨੀਆਂ ਦਿੱਤੀਆਂ, ਪਰ ਜਿਹੜੀ ਕੁਰਬਾਨੀ ਅੰਤ ਸਮੇਂ ਪੰਜਾਬ ਨੇ ਦਿੱਤੀ ਹੈ ਨਾ, ਬਈ ਜਸ਼ਨ ਆਜ਼ਾਦੀ ਮਨਾਉਣ ਨੂੰ ਜਿਹੜੇ ਉੱਜੜੇ ਸੀਗੇ, ਜਿਨ੍ਹਾਂ ਦੇ ਪੁਰਖੇ ਉੱਜੜ ਗਏ ਸੀਗੇ ਨਾ, ਸ਼ਾਇਦ ਹੀ ਉਹਨਾਂ ਵਿੱਚੋਂ ਕੋਈ ਮਨਾਉਂਦਾ ਹੋਊਗਾ, ਇੱਧਰਲੇ ਪੰਜਾਬੀ, ਉੱਧਰਲੇ। ਕਿਉਂਕਿ ਦੇਖੋ, ਵਾਹਗਾ ਤੇ ਅਟਾਰੀ ਬਾਰਡਰ ਦੀਆਂ ਸਰਹੱਦਾਂ ਹੋ ਗਈਆਂ, ਸਰਹੱਦਾਂ ਤੇ ਲੱਖਾਂ ਚੀਕਾਂ ਪੁਕਾਰਾਂ ਨੇ, ਲੋਕੀ ਮਰ ਗਏ, ਬਲੱਡ ਸ਼ੈੱਡ ਹੋਇਆ, ਇੱਜ਼ਤਾਂ ਪੱਤਾਂ ਰੁਲ ਗਈਆਂ। ਪੰਜਾਬ ਦੀ ਹਿੱਕ ਚੀਰ ਕੇ ਤੇ ਫਿਰ ਇੱਕ ਜਸ਼ਨ ਆਜ਼ਾਦੀ ਦਾ ਬੂਟਾ ਬਾਹਰ ਆਇਆ। ਪਹਿਲਾਂ ਵੀ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਤੇ ਅੰਤ ਸਮੇਂ ਇੱਕ ਐਡਾ ਸੰਤਾਪ ਉੱਧਰਲੇ ਪੰਜਾਬੀਆਂ ਨੂੰ, ਮੈਂ ਇਹ ਨਹੀਂ ਕਹਿੰਦੀ ਕਿ ਕਿਸੇ ਇੱਕ ਬੰਦੇ ਨੇ, ਸਾਰੇ ਹੀ ਪੰਜਾਬ ਨੇ ਬਹੁਤ ਸੰਤਾਪ, ਪੰਜਾਬ ਦੇ SC, BC, general ਸਾਰੇ ਹੀ।